ਲੋਕ ਸਭਾ ਚੋਣਾਂ ਨੂੰ ਲੈ ਕੇ ਹੋਈ VOTING ਤੋਂ ਬਾਅਦ ਹੁਣ ਉਮੀਦਵਾਰਾਂ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕੀ ਆ। ਹੁਣ ਸਾਰਿਆਂ ਦੀਆਂ ਨਜ਼ਰਾਂ ਚਾਰ ਜੂਨ ਤੇ ਟਿਕੀਆਂ ਹੋਈਆਂ ਨੇ, ਜਦੋਂ ਚੋਣਾਂ ਦਾ ਨਤੀਜਾ ਸਾਹਮਣੇ ਆਵੇਗਾ। ਚੋਣ ਕਮਿਸ਼ਨ ਦੇ ਐਪ ਵੋਟਰ ਟਰਨਆਊਟ ਦੇ ਮੁਤਾਬਿਕ ਇਸ ਵਾਰ ਪੰਜਾਬ ਦੇ ਵਿੱਚ ਬਾਹਠ ਪੁਆਇੰਟ ਛੇ ਫੀਸਦੀ VOTING ਹੋਈ ਹੈ, ਜੋ ਕਿ ਪਿਛਲੀਆਂ ਚੋਣਾਂ ਦੀ ਤੁਲਨਾ ਦੇ ਵਿੱਚ ਤਿੰਨ ਪੁਆਇੰਟ ਨੌ ਫੀਸਦੀ ਘੱਟ ਹੈ। ਕਾਫੀ ਲੰਬੇ ਸਮੇਂ ਤੋਂ ਬਾਅਦ ਪੰਜਾਬ ਦੀ ਇਹ ਪਹਿਲੀ ਚੋਣ ਹੈ ਜਦੋਂ ਕੋਈ ਵੀ ਪਾਰਟੀ ਗੱਠਜੋੜ ਦੇ ਵਿੱਚ ਨਹੀਂ ਹੈ। ਚੋਣਾਂ ਤੋਂ ਬਾਅਦ ਐਗਜ਼ਿਟ ਪੋਲ ਵੀ ਹੋਣੇ ਸ਼ੁਰੂ ਹੋ ਗਏ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੀ ਕਿਹੜੀ ਸੀਟ ਤੋਂ ਕਿਹੜਾ ਉਮੀਦਵਾਰ ਬਾਜੀ ਮਾਰ ਸਕਦਾ ਹੈ। ਇੱਕ ਜੂਨ ਨੂੰ ਲੋਕ ਸਭਾ ਚੋਣਾਂ ਨੂੰ ਲੈ ਕੇ ਹੋਈ VOTING ਤੋਂ ਬਾਅਦ ਹੁਣ ਉਮੀਦਵਾਰਾਂ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕੀ ਆ। ਹੁਣ ਚਾਰ ਜੂਨ ਨੂੰ ਪਤਾ ਚੱਲੇਗਾ ਕਿ ਕਿਹੜੇ ਉਮੀਦਵਾਰ ਦੀ ਜਿੱਤ ਹੋਵੇਗੀ ਅਤੇ ਕਿਹੜੇ ਦੀ ਹਾਰ ਹੋਵੇਗੀ। ਚੋਣ ਕਮਿਸ਼ਨ ਮੁਤਾਬਿਕ ਪੰਜਾਬ ਦੇ ਵਿੱਚ ਇਸ ਵਾਰ ਪਿਛਲੀਆਂ ਚੋਣਾਂ ਨਾਲੋਂ ਤਿੰਨ ਪੁਆਇੰਟ ਨੌ ਫੀਸਦੀ ਘੱਟ ਬਾਹਠ ਪੁਆਇੰਟ ਛੇ ਫੀਸਦੀ VOTING ਹੋਈ ਆ, ਜਦਕਿ ਪਿਛਲੀ ਵਾਰ ਪੈਂਹਠ ਪੁਆਇੰਟ ਛਿਆਨਵੇਂ ਫੀਸਦੀ VOTING ਹੋਈ ਸੀ। VOTING ਤੋਂ ਬਾਅਦ ਜੋ ਅੰਦਾਜ਼ੇ ਲਗਾਏ ਜਾ ਰਹੇ ਨੇ, ਉਹਨਾਂ ਵਿੱਚ ਇਸ ਵਾਰ ਛੇ ਤੋਂ ਅੱਠ ਸੀਟਾਂ ਤੇ congress, ਚਾਰ ਤੋਂ ਛੇ ਤੇ aam aadmi party, ਦੋ ਸੀਟਾਂ ਤੇ ਭਾਜਪਾ ਤੇ ਇੱਕ ਸੀਟ ਤੇ akali dal ਟੱਕਰ ਦੇ ਵਿੱਚ ਦਿਖਾਈ ਦੇ ਰਹੇ ਨੇ। ਹਾਲਾਂਕਿ ਆਪ ਅਤੇ congress ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਿਲ ਨੇ, ਪਰ ਪੰਜਾਬ ਦੇ ਵਿੱਚ ਦੋਵੇਂ ਪਾਰਟੀਆਂ ਵੱਖੋ ਵੱਖਰੇ ਤੌਰ ਤੇ ਚੋਣ ਲੜ ਰਹੀਆਂ ਨੇ। ਉਂਝ ਇਹ ਗੱਲ ਜ਼ਰੂਰ ਹੈ ਕਿ ਜਿੱਤੇ ਚਾਹੇ aam aadmi party ਅਤੇ ਚਾਹੇ congress, ਆਖਰ ਦੇ ਵਿੱਚ ਸੀਟ ਇੰਡੀਆ ਗੱਠਜੋੜ ਦੇ ਖਾਤੇ ਦੇ ਵਿੱਚ ਜਾਵੇਗੀ। ਯਾਨੀ ਕਿ ਪੰਜਾਬ ਦੇ ਵਿੱਚ ਇੰਡੀਆ ਗੱਠਜੋੜ ਆਸਾਨੀ ਨਾਲ ਅੱਠ ਤੋਂ ਦਸ ਸੀਟਾਂ ਹਾਸਿਲ ਕਰ ਸਕਦਾ। ਭਾਜਪਾ ਦੀ ਗੱਲ ਕਰੀਏ ਤਾਂ ਉਸਨੇ ਪੰਜਾਬ ਦੇ ਵਿੱਚ ਇਸ ਵਾਰ ਭਾਵੇਂ ਬੜੀ ਜ਼ੋਰਦਾਰ ਐਂਟਰੀ ਮਾਰੀ ਆ, ਹਿੰਦੂ ਅਤੇ ਸ਼ਹਿਰੀ ਵੋਟਰ ਦਾ ਝੁਕਾਅ ਵੀ ਭਾਜਪਾ ਦੇ ਵੱਲ ਦਿਖਾਈ ਦੇ ਰਿਹਾ, ਪਰ ਕਿਸਾਨਾਂ ਨੇ ਭਾਜਪਾ ਦਾ ਸਾਰਾ ਸਮੀਕਰਨ ਵਿਗਾੜ ਕੇ ਰੱਖ ਦਿੱਤਾ ਹੈ, ਕਿਉਂਕਿ ਪੰਜਾਬ ਦੀ ਪੈਂਹਠ ਫੀਸਦੀ ਆਬਾਦੀ ਪਿੰਡਾਂ ਦੇ ਵਿੱਚ ਰਹਿੰਦੀ ਹੈ। ਪੰਜਾਬ ਦੇ ਵਿੱਚ ਅਠਵੰਜਾ ਫੀਸਦੀ ਆਬਾਦੀ ਸਿੱਖਾਂ ਦੀ ਹੈ, ਜਦਕਿ ਪੈਂਤੀ ਫੀਸਦੀ ਆਬਾਦੀ ਹਿੰਦੂ। ਮਾਲਵਾ ਅਤੇ ਮਾਝੇ ਦੇ ਪੇਂਡੂ ਇਲਾਕਿਆਂ ਦੇ ਵਿੱਚ ਕਿਸਾਨ ਅੰਦੋਲਨ ਦਾ ਅਸਰ ਹੈ, ਉੱਥੇ ਹੀ ਜ਼ਿਆਦਾਤਰ ਸਿੱਖ ਵੋਟਾਂ ਦਾ ਰੁਝਾਨ ਵੀ ਭਾਜਪਾ ਵੱਲ ਨਹੀਂ ਹੈ। ਇਸ ਤੋਂ ਇਲਾਵਾ ਪੰਜਾਬ ਦੀਆਂ ਤਿੰਨ ਸੀਟਾਂ ਤੇ ਪੰਥਕ ਉਮੀਦਵਾਰਾਂ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਵਿੱਚ ਪਹਿਲਾ ਨਾਮ ਸਿਮਰਨਜੀਤ ਸਿੰਘ ਮਾਨ ਦਾ ਹੈ, ਜੋ ਸੰਗਰੂਰ ਤੋਂ ਮੌਜੂਦਾ ਸਾਂਸਦ ਨੇ ਅਤੇ ਇਸ ਵਾਰ ਵੋਟਰ ਉਹਨਾਂ ਵੱਲ ਝੁਕਦੇ ਨਹੀਂ ਦਿਸ ਰਹੇ। ਦੂਜਾ ਨਾਮ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਬੇਅੰਤ ਸਿੰਘ ਦੇ ਬੇਟੇ ਸਰਬਜੀਤ ਸਿੰਘ ਖਾਲਸਾ ਦਾ ਹੈ, ਜੋ ਕਿ Faridkot ਤੋਂ ਚੋਣ ਲੜ ਰਹੇ ਨੇ ਅਤੇ ਉਹਨਾਂ ਦਾ ਨਾਮ ਸਖਤ ਮੁਕਾਬਲੇ ਦੇ ਵਿੱਚ ਆ ਰਿਹਾ। ਇਸ ਦੇ ਨਾਲ ਹੀ ਤੀਜੀ ਸੀਟ Khadur Sahib ਦੀ ਹੈ, ਜਿੱਥੋਂ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਤਿੰਨੇ ਸੀਟਾਂ ਵਿੱਚੋਂ ਦੋ ਤੇ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਤਕੜੀ ਟੱਕਰ ਦੇ ਰਹੇ ਨੇ। ਆਓ ਤੁਹਾਨੂੰ ਹੁਣ ਦੱਸਦੇ ਹਾਂ ਕਿ ਕਹਿੰਦੇ ਨੇ ਪੰਜਾਬ ਦੀਆਂ ਬਾਕੀ ਸੀਟਾਂ ਤੇ ਸਮੀਕਰਨ।
ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇਸ ਸੀਟ ਤੇ ਵੱਖਰੀ ਚੋਣ ਲੜਨ ਨਾਲ akali dal ਅਤੇ ਭਾਜਪਾ ਨੂੰ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ। ਇੱਥੋਂ congress ਦੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਅਤੇ ਆਪ ਦੇ ਅਮਨਸ਼ੇਰ ਸਿੰਘ ਸੈਰੀ ਕਲਸੀ ਵਿਚਕਾਰ ਕਾਫੀ ਤਕੜੀ ਫਾਈਟ ਚੱਲ ਰਹੀ ਹੈ। ਇੱਥੋਂ ਇਸ ਵਾਰ ਪੈਂਹਠ ਪੁਆਇੰਟ ਸੱਤਰ ਫੀਸਦੀ VOTING ਹੋਈ ਹੈ, ਜਦਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ ਉਣੱਤਰ ਪੁਆਇੰਟ ਛੱਬੀ ਫੀਸਦੀ VOTING ਹੋਈ ਸੀ। ਇਸ ਦਾ ਸਿੱਧਾ ਨੁਕਸਾਨ ਮੌਜੂਦਾ ਰਾਜ ਸਰਕਾਰ ਨੂੰ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ congress ਨੂੰ ਫਾਇਦਾ ਆ। ਹੁਣ ਗੱਲ ਕਰਦੇ ਆ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇਸੇ ਜ਼ਿਲ੍ਹੇ ਦੇ ਗਿਆਰਾਂ ਵਿੱਚੋਂ ਨੌ ਵਿਧਾਨ ਸਭਾ ਹਲਕੇ ਅੰਮ੍ਰਿਤਸਰ ਲੋਕ ਸਭਾ ਦੇ ਵਿੱਚ ਆਉਂਦੇ ਨੇ, ਜਦੋਂ ਕਿ ਦੋ ਬਾਬਾ ਬਕਾਲਾ ਤੇ ਜੰਡਿਆਲਾ ਗੁਰੂ Khadur Sahib ਹਲਕੇ ਦੇ ਵਿੱਚ ਆਉਂਦੇ ਨੇ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਸਤਵੰਜਾ ਪੁਆਇੰਟ ਸੱਤ ਫੀਸਦੀ VOTING ਹੋਈ ਸੀ, ਪਰ ਇਸ ਸਾਲ ਛਪੰਜਾ ਪੁਆਇੰਟ ਸੱਤ ਫੀਸਦੀ VOTING ਹੋਈ ਹੈ। ਤਾਂ ਇੱਥੇ aam aadmi party ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇੱਥੋਂ ਦੇ ਉਮੀਦਵਾਰ ਨੇ, ਜਿਸ ਦੇ ਬਾਵਜੂਦ ਉਹ ਇੱਥੇ ਵੋਟ ਪ੍ਰਤੀਸ਼ਤਤਾ ਵਧਾਉਣ ਵਿੱਚ ਅਸਮਰੱਥ ਰਹੇ ਨੇ। ਇੱਥੇ ਸ਼ਹਿਰ ਦੇ ਵਿੱਚ ਤਾਂ ਭਾਜਪਾ ਮਜ਼ਬੂਤ ਸਥਿਤੀ ਦੇ ਵਿੱਚ ਦਿਖਾਈ ਦੇ ਰਹੀ ਹੈ, ਪਰ ਪਿੰਡਾਂ ਦੇ ਵਿੱਚ congress ਅਤੇ aam aadmi party ਮਜ਼ਬੂਤ ਦਿਸ ਰਹੀ ਹੈ, ਜਿਸ ਕਾਰਨ ਇੱਥੇ ਇੱਕ ਵਾਰ ਫਿਰ ਸਾਂਸਦ ਗੁਰਜੀਤ ਸਿੰਘ ਔਜਲਾ ਬਾਜੀ ਮਾਰ ਸਕਦੇ ਨੇ। ਜੀ ਹਾਂ, ਹੁਣ ਗੱਲ ਕਰਦੇ ਹਾਂ Khadur Sahib ਦੀ, ਜੋ ਪੰਜਾਬ ਦੇ ਵਿੱਚ ਕਈ ਵੀ ਵੀ ਆਈ ਪੀ ਸੀਟਾਂ ਨੂੰ ਪਛਾੜ ਕੇ ਸੂਬੇ ਦੀ ਸਭ ਤੋਂ ਚਰਚਿਤ ਸੀਟ ਬਣੀ ਹੋਈ ਹੈ, ਕਿਉਂਕਿ ਇਸ ਸੀਟ ਤੋਂ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਜਦਕਿ aam aadmi party ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਪਰ ਇੱਥੇ ਵੀ ਇਸ ਵਾਰ ਤਿੰਨ ਫੀਸਦੀ ਵੋਟਾਂ ਘੱਟ ਪਈਆਂ ਨੇ। ਇੱਥੇ ਕੁੱਲ ਇਕਾਹਠ ਪੁਆਇੰਟ ਸੱਠ ਫੀਸਦੀ VOTING ਹੋਈ ਹੈ, ਜੋ ਮੌਜੂਦਾ ਸਰਕਾਰ ਲਈ ਠੀਕ ਨਹੀਂ ਹੈ। ਉੱਥੇ ਹੀ congress ਦੇ ਕੁਲਬੀਰ ਸਿੰਘ ਜੀਰਾ ਤੇ ਭਾਜਪਾ ਦੇ ਮਨਜੀਤ ਸਿੰਘ ਮੰਨਾ ਮੀਆਂਵਿੰਡ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਜਦਕਿ ਮੁੱਖ ਮੁਕਾਬਲਾ ਅੰਮ੍ਰਿਤਪਾਲ ਸਿੰਘ, ਲਾਲਜੀਤ ਸਿੰਘ ਭੁੱਲਰ ਅਤੇ ਕੁਲਬੀਰ ਸਿੰਘ ਜੀਰਾ ਦੇ ਵਿਚਕਾਰ ਹੀ ਮੰਨਿਆ ਜਾ ਰਿਹਾ। ਜਲੰਧਰ ਦੀ ਗੱਲ ਕਰਦੇ ਹਾਂ ਤਾਂ ਇਹ ਸੀਟ ਸ਼ੁਰੂ ਤੋਂ ਹੀ congress ਦੀ ਝੋਲੀ ਦੇ ਵਿੱਚ ਪੈਂਦੀ ਆ ਰਹੀ ਹੈ, ਪਰ ਸਾਲ ਦੋ ਹਜ਼ਾਰ ਬਾਈ ਦੀਆਂ ਉਪਚੋਣਾਂ ਦੇ ਵਿੱਚ ਇੱਥੋਂ aam aadmi party ਨੇ ਜਿੱਤ ਹਾਸਲ ਕੀਤੀ ਸੀ। ਇਸ ਵਾਰ congress ਨੇ ਇੱਥੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ, ਜਦਕਿ ਆਪ ਨੇ ਪਹਿਲਾਂ ਮੌਜੂਦਾ ਸਾਂਸਦ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਸੀ, ਪਰ ਉਹ ਆਪ ਛੱਡ ਕੇ ਭਾਜਪਾ ਦੇ ਵਿੱਚ ਪਲਟੀ ਮਾਰ ਗਏ ਸਨ। ਇਸ ਤੋਂ ਬਾਅਦ ਆਪ ਨੇ akali dal ਵਿੱਚੋਂ ਆਏ ਪਵਨ ਟੀਨੂ ਨੂੰ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ। ਇਸ ਵਾਰ ਇੱਥੇ ਉਨਾਹਠ ਪੁਆਇੰਟ ਸਤਾਹਠ ਫੀਸਦੀ VOTING ਹੋਈ ਹੈ, ਜੋ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਕਰੀਬ ਚਾਰ ਫੀਸਦੀ ਘੱਟ ਹੈ, ਜਿਸ ਦਾ ਸਿੱਧਾ ਨੁਕਸਾਨ ਸੂਬਾ ਸਰਕਾਰ ਨੂੰ ਹੋਣਾ ਮੰਨਿਆ ਜਾ ਰਿਹਾ। ਭਾਵ ਕਿ ਇਸ ਸੀਟ ਤੇ congress ਦੀ ਵੜਤ ਬਣਦੀ ਦਿਖਾਈ ਦੇ ਰਹੀ ਹੈ।
ਇਸੇ ਤਰ੍ਹਾਂ ਜੇਕਰ ਹੁਸ਼ਿਆਰਪੁਰ ਸੀਟ ਦੀ ਗੱਲ ਕਰੀਏ ਤਾਂ ਇਸ ਸੀਟ ਨੂੰ ਭਾਜਪਾ ਦਾ ਗੜ੍ਹ ਮੰਨਿਆ ਜਾਂਦਾ, ਪਰ ਟਿਕਟ ਦੇ ਬਟਵਾਰੇ ਦੀ ਨਾਰਾਜ਼ਗੀ ਨੇ ਭਾਜਪਾ ਨੂੰ ਇੱਥੇ ਕਮਜ਼ੋਰ ਕਰ ਦਿੱਤਾ, ਜਿਸ ਦਾ ਫਾਇਦਾ aam aadmi party ਨੂੰ ਮਿਲਦਾ ਦਿਖਾਈ ਦੇ ਰਿਹਾ। ਇੱਥੇ aam aadmi party ਨੇ congress ਛੱਡ ਕੇ ਆਈ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ, ਜਦਕਿ ਭਾਜਪਾ ਨੇ ਇਸ ਵਾਰ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ। ਉਧਰ congress ਨੇ ਯਾਮਨੀ ਗੋਮਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇਸ ਸੀਟ ਤੇ ਇਸ ਵਾਰ ਚਾਰ ਫੀਸਦੀ ਘੱਟ ਯਾਨੀ ਕਿ ਅਠਵੰਜਾ ਪੁਆਇੰਟ ਛਿਆਸੀ ਫੀਸਦੀ ਵੋਟਾਂ ਪਈਆਂ ਨੇ। ਬਿਲਕੁਲ ਸਹੀ ਸੁਣਿਆ ਤੁਸੀਂ ਨੇ। ਅਨੰਦਪੁਰ ਸਾਹਿਬ ਦੀ ਸੀਟ ਨੂੰ ਦੇਖਿਆ ਜਾਵੇ ਤਾਂ ਇਸ ਹਲਕੇ ਦੇ ਵਿੱਚ ਹਿੰਦੂ ਵੋਟਰ ਜ਼ਿਆਦਾ ਨੇ। ਇੱਥੇ ਇਸ ਵਾਰ ਸੱਠ ਪੁਆਇੰਟ ਦੋ ਫੀਸਦੀ VOTING ਹੋਈ ਹੈ, ਜੋ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਤਿੰਨ ਫੀਸਦੀ ਘੱਟ ਹੈ। ਪਿਛਲੀਆਂ ਤਿੰਨ ਚੋਣਾਂ ਦੇ ਵਿੱਚ ਇਹ ਸੀਟ ਦੋ ਵਾਰ congress ਦੇ ਕੋਲ ਰਹੀ ਆ, ਜਦਕਿ ਇਸ ਵਾਰ congress ਨੇ ਆਪਣਾ ਉਮੀਦਵਾਰ ਬਦਲ ਕੇ ਵਿਜੇ ਇੰਦਰ ਸਿੰਗਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਉੱਥੇ ਹੀ aam aadmi party ਨੇ ਮਾਲਵਿੰਦਰ ਸਿੰਘ ਕੰਗ ਨੂੰ ਟਿਕਟ ਦਿੱਤੀ। ਇਸ ਤੋਂ ਇਲਾਵਾ akali dal ਨੇ ਪ੍ਰੇਮ ਸਿੰਘ ਚੰਦੂਮਾਜਰਾ, ਬਸਪਾ ਨੇ ਜਸਬੀਰ ਸਿੰਘ ਗੜੀ ਤੇ ਦਾਅ ਖੇਡਿਆ, ਜਿਨ੍ਹਾਂ ਨੇ ਇਸ ਸੀਟ ਤੇ ਸਮੀਕਰਨ ਬਦਲ ਦਿੱਤੇ ਨੇ। ਇਸ ਦਾ ਫਾਇਦਾ aam aadmi party ਨੂੰ ਹੁੰਦਾ ਦਿਖਾਈ ਦੇ ਰਿਹਾ। ਇਸ ਵਾਰ ਇੱਥੇ ਕਾਫੀ ਸਖਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਪਰ ਮੁੱਖ ਮੁਕਾਬਲਾ congress ਅਤੇ aam aadmi party ਦੇ ਵਿੱਚ ਮੰਨਿਆ ਜਾ ਰਿਹਾ। ਇਸੇ ਤਰ੍ਹਾਂ ਲੁਧਿਆਣਾ ਸੀਟ ਵੀ ਪੰਜਾਬ ਦੀਆਂ ਹੌਟ ਸੀਟਾਂ ਦੇ ਵਿੱਚ ਸ਼ਾਮਿਲ ਹੈ, ਜਿੱਥੇ ਮੌਜੂਦਾ ਸਾਂਸਦ ਰਵਨੀਤ ਸਿੰਘ ਬਿੱਟੂ ਚੋਣ ਦੇ ਐਲਾਨ ਤੋਂ ਪਹਿਲਾਂ ਤੱਕ congress ਦੇ ਵਿੱਚ ਸਨ, ਪਰ ਬਾਅਦ ਵਿੱਚ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਸਨ। ਭਾਜਪਾ ਨੇ ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਬਣਾ ਦਿੱਤਾ। ਉਹਨਾਂ ਨੂੰ ਹਰਾਉਣ ਲਈ congress ਨੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। aam aadmi party ਵੀ ਇੱਥੇ ਪਿੱਛੇ ਨਹੀਂ ਰਹੀ। ਉਸਨੇ ਲੁਧਿਆਣਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪਰਾਸਰ ਪੱਪੀ ਨੂੰ ਟਿਕਟ ਦੇ ਦਿੱਤੀ। ਇੱਥੇ ਇਸ ਵਾਰ ਉਨਾਹਠ ਫੀਸਦੀ ਵੋਟਾਂ ਪਈਆਂ ਨੇ, ਜੋ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਲਗਭਗ ਤਿੰਨ ਫੀਸਦੀ ਘੱਟ ਵੋਟਾਂ ਨੇ। ਇੱਥੇ ਪੱਪੀ ਪਰਾਸਰ ਦੇ ਚੋਣ ਮੈਦਾਨ ਦੇ ਵਿੱਚ ਹੋਣ ਕਾਰਨ ਮੁਕਾਬਲਾ ਤਿਕੋਣਾ ਹੋ ਚੁੱਕਿਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਹੁਣ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਸੀਟ ਦੀ। ਇੱਥੇ ਵੀ ਮੁਕਾਬਲਾ ਕਾਫੀ ਦਿਲਚਸਪ ਮੰਨਿਆ ਜਾ ਰਿਹਾ। ਆਪ ਨੇ ਇਸ ਸੀਟ ਤੋਂ congress ਦੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜਦੋਂ ਕਿ congress ਨੇ ਮੌਜੂਦਾ ਸਾਂਸਦ ਡਾਕਟਰ ਅਮਰ ਸਿੰਘ ਨੂੰ ਹੀ ਟਿਕਟ ਦਿੱਤੀ ਹੈ, ਜੋ ਹਲਕੇ ਵਿਚਲੀ ਗੈਰ ਮੌਜੂਦਗੀ ਕਾਰਨ ਕਮਜ਼ੋਰ ਪੈਂਦੇ ਦਿਖਾਈ ਦੇ ਰਹੇ ਨੇ। ਉਧਰ ਭਾਜਪਾ ਵੱਲੋਂ ਪੰਜਾਬ ਸਫਾਈ ਸੇਵਕ ਸੰਘ ਦੀ ਅਗਵਾਈ ਕਰ ਚੁੱਕੇ ਗੇਜਾ ਰਾਮ ਬਾਲਮੀਕੀ ਅਤੇ akali dal ਵੱਲੋਂ ਬਿਕਰਮ ਸਿੰਘ ਖਾਲਸਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਜਿਸ ਤੋਂ ਬਾਅਦ ਇੱਥੇ ਮੁਕਾਬਲਾ ਕਾਫੀ ਰੋਚਕ ਬਣਿਆ ਹੋਇਆ। ਇਸ ਵਾਰ ਇੱਥੇ ਚੁਕੋਣਾ ਮੁਕਾਬਲਾ ਦਿਖਾਈ ਦੇ ਰਿਹਾ। ਇਸ ਵਾਰ ਇੱਥੇ ਇਕਾਹਠ ਪੁਆਇੰਟ ਅਠਾਰਾਂ ਫੀਸਦੀ VOTING ਹੋਈ ਆ, ਜੋ ਦੋ ਹਜ਼ਾਰ ਉੱਨੀ ਦੇ ਨਾਲੋਂ ਚਾਰ ਫੀਸਦੀ ਘੱਟ ਹੈ। ਇਸੇ ਤਰ੍ਹਾਂ Faridkot ਸੀਟ ਇਸ ਵਾਰ ਕਾਫੀ ਚਰਚਾ ਦੇ ਵਿੱਚ ਆਈ ਹੋਈ ਆ। ਮੌਜੂਦਾ ਸਮੇਂ ਸੀਟ congress ਦੇ ਕੋਲ ਹੈ, ਪਰ ਇਸ ਵਾਰ ਸਮੀਕਰਨ ਬਦਲ ਚੁੱਕੇ ਨੇ। ਇਸ ਵਾਰ ਇੱਥੇ ਆਪ ਨੇ ਫਿਲਮੀ ਅਦਾਕਾਰ ਕਰਮਜੀਤ ਸਿੰਘ ਅਨਮੋਲ ਨੂੰ ਉਤਾਰਿਆ ਹੋਇਆ, ਜਿਸ ਦਾ ਮੁੱਖ ਮੁਕਾਬਲਾ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਦੇ ਨਾਲ ਮੰਨਿਆ ਜਾ ਰਿਹਾ, ਜਦਕਿ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਨੂੰ ਕਿਸਾਨਾਂ ਦੇ ਵਿਰੋਧ ਕਾਰਨ ਇੱਥੋਂ ਨੁਕਸਾਨ ਝੱਲਣਾ ਪੈ ਸਕਦਾ।
ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤਾਂ ਬਠਿੰਡੇ ਵਾਂਗ ਫਿਰੋਜ਼ਪੁਰ ਨੂੰ ਵੀ ਹਮੇਸ਼ਾ akali dal ਦੀ ਸੀਟ ਮੰਨਿਆ ਜਾਂਦਾ, ਪਰ ਦੋ ਹਜ਼ਾਰ ਉੱਨੀ ਦੇ ਵਿੱਚ akali dal ਛੱਡ ਕੇ congress ਦੇ ਵਿੱਚ ਸ਼ਾਮਿਲ ਹੋਏ ਸ਼ੇਰ ਸਿੰਘ ਘੁਬਾਇਆ ਇੱਥੇ ਕਾਫੀ ਮਜ਼ਬੂਤ ਦਿਖਾਈ ਦੇ ਰਹੇ ਨੇ। ਇਸ ਸੀਟ ਤੋਂ sukhbir singh badal ਮੌਜੂਦਾ ਸਾਂਸਦ ਨੇ, ਪਰ ਇਸ ਵਾਰ akali dal ਨੇ ਨਰਦੀਪ ਸਿੰਘ ਬੌਬੀ ਮਾਨ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਦਰਅਸਲ ਇਸ ਸੀਟ ਤੇ ਕੰਬੋਜ ਬਿਰਾਦਰੀ ਕਾਫੀ ਮਜ਼ਬੂਤ ਹੈ। ਇਸ ਦਾ ਸਮਰਥਨ ਕਾਂਗਰਸੀ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ ਮਿਲਦਾ ਦਿਖਾਈ ਦੇ ਰਿਹਾ। ਇਸ ਵਾਰ ਇੱਥੇ ਪੈਂਹਠ ਪੁਆਇੰਟ ਪਚਾਨਵੇਂ ਫੀਸਦੀ ਵੋਟਾਂ ਪਈਆਂ ਨੇ, ਜਦਕਿ ਦੋ ਹਜ਼ਾਰ ਉੱਨੀ ਦੇ ਵਿੱਚ ਬਹੱਤਰ ਪੁਆਇੰਟ ਸੰਤਾਲੀ ਫੀਸਦੀ ਵੋਟਾਂ ਪਈਆਂ ਸੀ। ਬਠਿੰਡਾ ਸੀਟ ਦੀ ਗੱਲ ਕਰੀਏ ਤਾਂ ਇਸ ਨੂੰ akali dal ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ akali dal ਦੀ ਮੌਜੂਦਾ ਸਾਂਸਦ ਹਰਸਿਮਰਤ ਕੌਰ ਬਾਦਲ ਵੱਲੋਂ ਚੋਣ ਲੜੀ ਜਾ ਰਹੀ ਹੈ। congress ਪਾਰਟੀ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ ਅਤੇ ਭਾਜਪਾ ਵੱਲੋਂ ਪਰਮਪਾਲ ਕੌਰ ਸਿੱਧੂ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਇਸ ਤੋਂ ਇਲਾਵਾ aam aadmi party ਵੱਲੋਂ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਵਾਲੇ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ, ਜਿਸ ਕਾਰਨ ਇੱਥੇ ਇਸ ਵਾਰ ਮੁਕਾਬਲਾ ਕਾਫੀ ਸਖਤ ਹੋ ਗਿਆ ਹੈ। ਅਤੇ ਹਰਸਿਮਰਤ ਬਾਦਲ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਲੱਖ ਤੋਂ ਵੱਧ ਵੋਟਾਂ ਤੇ ਜਿੱਤੇ ਸਨ ਅਤੇ ਹਰਸਿਮਰਤ ਬਾਦਲ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਲੱਖ ਤੋਂ ਵੱਧ ਵੋਟਾਂ ਤੇ ਜਿੱਤੀ ਸੀ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਮਾਰਜਨ ਘਟ ਕੇ ਇੱਕੀ ਹਜ਼ਾਰ ਰਹਿ ਗਿਆ ਸੀ। ਇਸ ਸੀਟ ਤੋਂ ਗੁਰਮੀਤ ਖੁੱਡੀਆਂ ਅਤੇ ਹਰਸਿਮਰਤ ਬਾਦਲ ਦੇ ਵਿਚਕਾਰ ਮੁਕਾਬਲਾ ਸਖਤ ਦਿਖਾਈ ਦੇ ਰਿਹਾ, ਜਿਸ ਕਰਕੇ ਜਿੱਤ ਹਾਰ ਤੈਅ ਕਰਨਾ ਮੁਸ਼ਕਿਲ ਹੈ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੈ ਕਿ ਜਿੱਤ ਭਾਵੇਂ ਕਿਸੇ ਨੂੰ ਮਿਲੇ, ਵੋਟਾਂ ਦਾ ਮਾਰਜਨ ਬਹੁਤ ਥੋੜਾ ਹੋਵੇਗਾ। ਇਸ ਵਾਰ ਸਤਾਹਠ ਪੁਆਇੰਟ ਸਤਾਨਵੇਂ ਫੀਸਦੀ ਲੋਕਾਂ ਨੇ ਵੋਟਾਂ ਪਾਈਆਂ ਨੇ, ਜੋ ਕਿ ਦੋ ਹਜ਼ਾਰ ਉੱਨੀ ਨਾਲੋਂ ਅੱਠ ਫੀਸਦੀ ਘਟ ਗਈਆਂ ਨੇ। ਹੁਣ ਗੱਲ ਕਰਦੇ ਹਾਂ ਸੰਗਰੂਰ ਦੀ ਸੀਟ ਦੀ, ਜੋ ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਗ੍ਰਹਿ ਜ਼ਿਲ੍ਹਾ ਹੈ। ਉਹ ਇਸ ਸੀਟ ਤੋਂ ਦੋ ਵਾਰ ਜਿੱਤ ਕੇ ਸੰਸਦ ਦੇ ਵਿੱਚ ਗਿਆ ਸੀ, ਪਰ ਅੱਜ ਇਹ ਸੀਟ ਫਸ ਚੁੱਕੀ ਹੈ। congress ਨੇ ਇੱਥੇ ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ, ਜਿਨ੍ਹਾਂ ਨੇ ਇੱਥੇ ਇਸ ਕਦਰ ਧੂਆਂਧਾਰ ਪ੍ਰਚਾਰ ਕੀਤਾ ਕਿ ਸੀਐਮ bhagwant mann ਨੂੰ ਖੁਦ ਆਉਣਾ ਪਿਆ ਤੇ ਵੋਟਰਾਂ ਨੂੰ ਆਪ ਦੇ ਸਮਰਥਨ ਦੇ ਵਿੱਚ ਵੋਟਾਂ ਪਾਉਣ ਲਈ ਕਹਿਣਾ ਪਿਆ। ਇਸ ਸੀਟ ਤੇ ਆਪ ਉਮੀਦਵਾਰ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਅਤੇ congress ਦੇ ਸੁਖਪਾਲ ਸਿੰਘ ਖਹਿਰਾ ਵਿਚਾਲੇ ਮੁੱਖ ਮੁਕਾਬਲਾ ਮੰਨਿਆ ਜਾ ਰਿਹਾ। ਸੀਐਮ ਦਾ ਗ੍ਰਹਿ ਜ਼ਿਲ੍ਹਾ ਚੋਣ ਕਰਕੇ ਸੀਐਮ bhagwant mann ਦੀ ਸਾਖ ਦਾਅ ਤੇ ਲੱਗੀ ਹੋਈ ਹੈ। ਇਸ ਵਾਰ ਇੱਥੇ ਚੌਂਹਠ ਪੁਆਇੰਟ ਤਰੇਹਠ ਫੀਸਦੀ ਵੋਟਾਂ ਪਈਆਂ, ਜਦਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਬਹੱਤਰ ਪੁਆਇੰਟ ਚਾਲੀ ਫੀਸਦੀ ਵੋਟਾਂ ਪਈਆਂ ਸੀ। ਇਸੇ ਤਰ੍ਹਾਂ ਪਟਿਆਲਾ ਸੀਟ ਦੀ ਗੱਲ ਕਰਦੇ ਹਾਂ ਤਾਂ ਸ਼ਾਹੀ ਸੀਟ ਮੰਨੀ ਜਾਣ ਵਾਲੀ ਇਸ ਸੀਟ ਤੇ ਜ਼ਿਆਦਾਤਰ ਕੈਪਟਨ ਅਮਰਿੰਦਰ ਸਿੰਘ ਅਤੇ ਪਰਨੀਤ ਕੌਰ ਦੇ ਕਾਰਨ congress ਦਾ ਕਬਜ਼ਾ ਰਿਹਾ। ਇਸ ਵਾਰ ਸ਼ਾਹੀ ਘਰਾਣੇ ਨੇ congress ਨੂੰ ਅਲਵਿਦਾ ਆਖ ਕੇ ਭਾਜਪਾ ਦਾ ਪੱਲਾ ਫੜ ਲਿਆ, ਜਿਸ ਦਾ ਫਾਇਦਾ aam aadmi party ਅਤੇ congress ਦੇ ਉਮੀਦਵਾਰ ਨੂੰ ਹੁੰਦਾ ਦਿਖਾਈ ਦੇ ਰਿਹਾ। ਭਾਜਪਾ ਦੀ ਟਿਕਟ ਤੇ ਪਰਨੀਤ ਕੌਰ ਹੋਣ ਦੇ ਬਾਵਜੂਦ ਇੱਥੇ ਮੁੱਖ ਮੁਕਾਬਲਾ congress ਦੇ ਡਾਕਟਰ ਧਰਮਵੀਰ ਗਾਂਧੀ ਅਤੇ ਆਪ ਦੇ ਮੌਜੂਦਾ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵਿਚਕਾਰ ਦਿਖਾਈ ਦੇ ਰਿਹਾ। ਇਸ ਵਾਰ ਇਸ ਸੀਟ ਤੇ ਤਰੇਹਠ ਪੁਆਇੰਟ ਤਰੇਹਠ ਫੀਸਦੀ VOTING ਹੋਈ ਆ, ਜੋ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨਾਲੋਂ ਚਾਰ ਫੀਸਦੀ ਘੱਟ ਰਹੀ ਆ। ਸੋ ਤੁਹਾਡੇ ਹਿਸਾਬ ਦੇ ਨਾਲ ਪੰਜਾਬ ਦੀਆਂ ਤੇਰਾਂ ਸੀਟਾਂ ਤੋਂ ਕੌਣ-ਕੌਣ ਬਾਜੀ ਮਾਰ ਸਕਦਾ? ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰੋ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।